ਫਿਰੋਜ਼ਪੁਰ ਵਿੱਚ ਆਏ ਹੜ੍ਹਾਂ ਤੋਂ ਬਾਅਦ ਦੂਰੋਂ ਦੂਰੋਂ ਲੋਕ ਜਿਹੜੇ ਆ ਉਹ ਲੋਕਾਂ ਦੀ ਸੇਵਾ ਲਈ ਅੱਗੇ ਆ ਰਹੇ ਆ। ਲੋਕਾਂ ਲਈ ਖਾਣ ਪੀਣ ਦਾ ਰਾਸ਼ਨ ਲਿਆਂਦਾ ਜਾ ਰਿਹਾ, ਪਸ਼ੂਆਂ ਲਈ ਚਾਰਾ ਲਿਆਂਦਾ ਜਾ ਰਿਹਾ। ਤਾਂ ਇਸ ਦੌਰਾਨ ਇੱਕ ਅਨੋਖੀ ਤਸਵੀਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਹੈ। ਇੱਕ ਨੌਜਵਾਨ ਨਾਲ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਸ ਨੇ ਅਬੋਹਰ ਤੋਂ ਲੈ ਕੇ, ਯਾਨੀ ਕਿ ਪੰਜਾਬ ਤੋਂ ਲੈ ਕੇ ਲੇਹ ਲਦਾਖ ਹੁੰਦਿਆਂ ਹੋਇਆਂ ਕੰਨਿਆ ਕੁਮਾਰੀ ਤੱਕ ਟਰੈਕਟਰ ਤੇ ਹੀ ਸਫ਼ਰ ਜਿਹੜਾ ਉਹ ਤੈਅ ਕੀਤਾ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਸ ਟਰੈਕਟਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਮੇਰੇ ਪਿੱਛੇ ਤਸਵੀਰ ਦੇਖ ਸਕਦੇ ਹੋ, ਇਹ ਉਹ ਟਰੈਕਟਰ ਆ ਜਿਸ ਤੇ ਪੰਜਾਬ ਤੋਂ ਲੈ ਕੇ ਲੇਹ ਲਦਾਖ ਕੰਨਿਆ ਕੁਮਾਰੀ ਤੱਕ ਸਫ਼ਰ ਜਿਹੜਾ ਉਹ ਤੈਅ ਕੀਤਾ ਗਿਆ। ਅਸੀਂ ਆਮ ਹੀ ਦੇਖਦੇ ਹਾਂ ਕਿ ਨੌਜਵਾਨ ਜਾਂ ਤਾਂ ਸਾਈਕਲ ਤੇ ਸਫਲ ਸਫ਼ਰ ਜਿਹੜਾ ਉਹ ਤੈਅ ਕਰਦੇ ਆ, ਮੋਟਰਸਾਈਕਲਾਂ ਤੇ ਕਰਦੇ ਆ, ਪਰ ਇਹ ਕਿਸਾਨ ਦਾ ਪੁੱਤ ਸੀਗਾ ਤਾਂ ਇਸ ਨੇ ਟਰੈਕਟਰ ਹੀ ਜਿਹੜਾ ਪੰਜਾਬ ਤੋਂ ਸਿੱਧਾ ਕੰਨਿਆ ਕੁਮਾਰੀ ਨੂੰ ਕਰ ਦਿੱਤਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਉਹ ਟਰੈਕਟਰ ਹੈ ਜਿਸ ਤੇ ਇੰਨਾ ਲੰਮਾ ਸਫ਼ਰ ਜਿਹੜਾ ਇਹਨਾਂ ਨੌਜਵਾਨਾਂ ਨੇ ਕੀਤਾ। ਤਾਂ ਇੱਥੇ ਉਹ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੁਣ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚੇ ਹੋਏ ਆ। ਤਾਂ ਵੀਰ ਨਾਲ ਗੱਲ ਇਸ ਵੀਰ ਨਾਲ ਗੱਲਬਾਤ ਕੀਤੀ ਆ ਤਾਂ ਕਹਿੰਦਾ ਜਦੋਂ ਮੈਂ ਇਹ ਟਰੈਕਟਰ ਜਿਹੜਾ ਨਵਾਂ ਕਢਾਇਆ ਸੀਗਾ, ਹਾਲੇ ਏਜੰਸੀ ਚੋਂ ਕਢਾਇਆ ਹੀ ਸੀ ਟਰੈਕਟਰ, ਤਾਂ ਦੋ ਹਜ਼ਾਰ ਤੇਈ ਵਿੱਚ ਹੜ੍ਹ ਆ ਗਏ, ਤਾਂ ਇਹ ਟਰੈਕਟਰ ਏਜੰਸੀ ਤੋਂ ਹੀ ਸਿੱਧਾ ਜਿਹੜਾ ਉਹ ਫਿਰੋਜ਼ਪੁਰ ਨੂੰ ਕਰ ਦਿੱਤਾ ਗਿਆ। ਰਾਸ਼ਨ ਲੈ ਕੇ ਦੋ ਹਜ਼ਾਰ ਤੇਈ ਵਿੱਚ ਵੀ ਇਹ ਵੀਰ ਇੱਥੇ ਲੋਕਾਂ ਦੀ ਸੇਵਾ ਲਈ ਪਹੁੰਚੇ ਸਨ। ਤਾਂ ਹੁਣ ਜਦੋਂ ਦੁਬਾਰਾ ਦੋ ਹਜ਼ਾਰ ਪੱਚੀ ਵਿੱਚ ਹੜ੍ਹ ਆਏ ਆ ਤੇ ਹੁਣ ਫਿਰ ਇਹ ਲੋਕਾਂ ਦੀ ਸੇਵਾ ਲਈ ਨਿਕਲੇ ਆ। ਤਾਂ ਸਾਨੂੰ ਪਿੰਡ ਵਿੱਚ ਮਿਲੇ ਆ ਤਾਂ ਗੱਲਬਾਤ ਕਰ ਲੈਂਦੇ ਆ। ਵੀਰ, ਨਾਮ ਕੀ ਆ ਤੁਹਾਡਾ?
ਮੇਰਾ ਨਾਮ ਵਿਪਨ ਸਾਂਗਵਾਨ ਹੈ ਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਅਮਰਪੁਰਾ, ਤਹਿਸੀਲ ਅਬੋਹਰ ਹੈ ਜੀ।
ਤਾਂ ਇੱਥੇ ਪਿੰਡਾਂ ਵਿੱਚ ਕੀ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਨਿਭਾ ਰਹੇ ਹੋ?
ਅਸੀਂ ਪਿੰਡਾਂ ਵਿੱਚ ਜੀ ਸੁੱਕਾ ਰਾਸ਼ਨ ਲੈ ਕੇ ਆਏ ਹਾਂ ਤੇ ਅਸੀਂ ਬਣਾਉਣ ਲਈ ਵੀ ਰਾਸ਼ਨ ਲੈ ਕੇ ਆਏ ਹਾਂ ਤੇ ਬਣਾ ਕੇ ਵੀ ਸੇਵਾ ਕਰ ਰਹੇ ਹਾਂ ਵੀ ਮਤਲਬ ਸਵੇਰ ਸ਼ਾਮ ਦਾ ਜਿਹੜਾ ਵੀ ਖਾਣਾ ਹੈ ਉਹ ਅਸੀਂ ਬਣਾ ਕੇ ਤੇ ਸਾਰਿਆਂ ਨੂੰ ਸਰਵ ਕਰ ਰਹੇ ਹਾਂ ਜੀ।
ਹੂੰ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਆ ਲੋਕਾਂ ਦੇ, ਕਿਉਂਕਿ ਇਸ ਏਰੀਏ ਵਿੱਚ, ਇਸ ਜਿਸ ਪਿੰਡ ਵਿੱਚ ਆਪਾਂ ਖੜੇ ਹੋਏ ਹਾਂ ਇਸ ਟਾਈਮ, ਇਸ ਪਿੰਡ ਨੂੰ ਪਾਣੀ ਦੀ ਸਭ ਤੋਂ ਵੱਡੀ ਜਿਹੜੀ ਮਾਰ ਆ ਉਹ ਪਈ ਆ।
ਜੀ ਸਰ, ਸਭ ਤੋਂ ਵੱਡੀ ਮਾਰ ਪਈ ਹੈ, ਲੋਕਾਂ ਦੇ ਘਰ ਡਿੱਗੇ ਹੋਏ ਹੈ, ਪਰ ਆਪਾਂ ਜਿੰਨੀ ਸੇਵਾ ਕਰ ਸਕਦੇ ਹਾਂ ਆਪਣੇ ਤਨ ਮਨ ਨਾਲ ਉਨੀ ਸੇਵਾ ਅਸੀਂ ਕਰ ਰਹੇ ਹਾਂ ਤੇ ਜਿੰਨੀ ਲੋਕਾਂ ਦੀ ਹੈਲਪ ਕੀਤੀ ਜਾ ਸਕਦੀ ਹੈ ਅਸੀਂ ਕਰ ਰਹੇ ਹਾਂ ਤੇ ਸ- ਆਪਣੇ ਸਾਰੇ ਭੈਣ ਭਰਾ ਜਿੰਨੇ ਵੀ ਹੈ ਸਾਰੇ ਹੈਲਪ ਕਰ ਰਹੇ ਜੀ।
ਜੇ ਇਸ ਟਰੈਕਟਰ ਦੀ ਗੱਲ ਕਰ ਲਈਏ ਤਾਂ ਇਹ ਟਰੈਕਟਰ ਤੁਸੀਂ ਪੰਜਾਬ ਤੋਂ ਸਿੱਧਾ ਕੰਨਿਆ ਕੁਮਾਰੀ ਨੂੰ ਹੀ ਕਰ ਦਿੱਤਾ ਸੀਗਾ। ਆਮ ਤਾਂ ਮੋਟਰਸਾਈਕਲਾਂ ਤੇ ਨੌਜਵਾਨ ਜਾਂਦੇ ਜਾਂ ਸਾਈਕਲਾਂ ਤੇ ਜਾਂਦੇ ਆ, ਤਾਂ ਇਹ ਮਨ 'ਚ ਕਿੱਦਾਂ ਆਇਆ ਕਿ ਟਰੈਕਟਰ ਤੇ ਹੀ ਜਿਹੜਾ ਇਹ ਸਫ਼ਰ ਜਿਹੜਾ ਉਹ ਤੈਅ ਕੀਤਾ ਜਾਵੇ?
ਮਨ 'ਚ ਇਹ ਤਾਂ ਐਵੇਂ ਆਇਆ ਜੀ ਕਿ ਮਤਲਬ ਜਿਵੇਂ ਗੱਡੀਆਂ ਤੇ ਤੇ ਸਾਈਕਲਾਂ ਤੇ ਸਾਰੇ ਟੂਰ ਕਰਦੇ ਹੁੰਦੇ ਐ, ਤੇ ਅਸੀਂ ਸੋਚਿਆ ਵੀ ਕਿਸਾਨੀ ਨੂੰ ਪ੍ਰਮੋਟ ਕਰਨ ਲਈ ਮਤਲਬ ਵੀ ਟਰੈਕਟਰ ਤੇ ਟੂਰ ਕੀਤਾ ਜਾਵੇ ਤਾਂ ਕਿ ਵੀ ਲੋਕਾਂ ਨੂੰ ਐ ਨਾ ਲੱਗੇ ਵੀ ਟਰੈਕਟਰ ਤੇ ਘੁੰਮਿਆ ਨਹੀਂ ਜਾ ਸਕਦਾ, ਵੀ ਇਕੱਲਾ ਗੱਡੀਆਂ ਤੇ ਘੁੰਮਿਆ ਜਾ ਸਕਦਾ ਹੈ। ਇਸ ਲਈ ਵੀ ਅਸੀਂ ਟਰੈਕਟਰ ਲੈ ਕੇ ਘੁੰਮਣ ਨਿਕਲੇ ਜੀ।
ਕਿੰਨਾ ਸਮਾਂ ਲੱਗਾ ਇਹ ਸਫ਼ਰ ਤੈਅ ਕਰਨ ਨੂੰ?
ਸਾਨੂੰ ਇਹ ਸਫ਼ਰ ਤੈਅ ਕਰਨ ਨੂੰ ਜੀ ਇੱਕ ਸਾਲ ਤੇ ਦਸ ਦਿਨ ਪੰਦਰਾਂ ਦਿਨ ਲੱਗੇ ਜੀ।
ਖਰਚੇ ਦੀ ਗੱਲ ਕਰ ਲਈਏ ਤਾਂ ਇਹ ਤਾਂ ਫਿਰ ਡੀਜ਼ਲ ਤੇ ਆ, ਤੇਲ ਹੀ ਬਹੁਤ ਖਾ ਗਿਆ ਹੋਣਾ।
ਹਾਂਜੀ, ਖਰਚਾ ਤਾਂ ਹੁੰਦਾ ਹੈ ਜੀ।
ਹੂੰ।
ਤਾਂ
ਕਿੰਨਾ ਕੁ ਖਾ ਗਿਆ?
ਡੀਜ਼ਲ ਦਾ ਐਸਟੀਮੇਟ ਹੈ ਜੀ, ਅਸੀਂ ਤੀਹ ਹਜ਼ਾਰ ਕਿਲੋਮੀਟਰ ਚਲਾਤਾ ਤੇ ਖਾ ਹੀ ਗਿਆ ਹੋਣਾ ਜੀ ਢਾਈ ਤਿੰਨ ਲੱਖ ਦਾ।
ਹੂੰ ਹੂੰ ਕੋਈ ਸਹਿਯੋਗ ਰਿਹਾ ਕਿਸੇ ਸੰਸਥਾ ਦਾ ਜਾਂ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਪੰਜਾਬ ਦਾ ਨਾਂ ਜਿਹੜਾ ਉਹ ਰੋਸ਼ਨ ਕੀਤਾ, ਟਰੈਕਟਰ ਤੇ ਹੀ ਸਫ਼ਰ ਜਿਹੜਾ ਉਹ ਤੈਅ ਕਰ ਦਿੱਤਾ?
ਜੀ।
ਆਮ ਸਨਮਾਨਿਤ ਕੀਤੇ ਜਾਂਦੇ ਆ ਨੌਜਵਾਨਾਂ ਨੂੰ।
ਨਹੀਂ ਨਹੀਂ ਸਰ, ਸਾਨੂੰ ਕੋਈ ਸਪੋਰਟ ਨਹੀਂ ਮਿਲੀ ਕਿਸੇ ਦੀ।
ਹੂੰ
ਤੇ ਬਾਕੀ ਜਿਵੇਂ ਸਨਮਾਨ ਸਾਡਾ ਲੋਕਾਂ ਨੇ ਬਹੁਤ ਕੀਤਾ, ਲੋਕਾਂ ਨੇ ਬਹੁਤ ਪਿਆਰ ਦਿੱਤਾ ਵੀ ਜਿੱਥੇ ਜਿੱਥੇ ਅਸੀਂ ਗਏ ਹਾਂ ਲੋਕਾਂ ਦਾ ਬਥੇਰਾ ਪਿਆਰ ਮਿਲਿਆ ਸਾਨੂੰ, ਸਾਨੂੰ ਖਾਣ ਲਈ ਦਿੱਤਾ, ਸਾਨੂੰ ਰਹਿਣ ਲਈ ਦਿੱਤਾ, ਵੀ ਮਤਲਬ ਲੋਕਾਂ ਨੇ ਆਪਦੇ ਘਰੇ ਹੀ ਰੱਖਿਆ ਸਾਨੂੰ ਤੇ ਸਾਨੂੰ ਇੱਕ ਦਿਨ ਵੀ ਹੋਟਲ ਨਹੀਂ ਲੈਣਾ ਪਿਆ ਪੂਰੇ ਟੂਰ ਦੇ ਵਿੱਚ।
ਹੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ ਹੋਊਗਾ?
ਨਹੀਂ ਸਰ, ਪਰੇਸ਼ਾਨੀ ਦਾ ਜ਼ਿਆਦਾ ਤਾਂ ਸਾਹਮਣਾ ਨਹੀਂ ਕਰਨਾ ਪਿਆ, ਲੇਕਿਨ ਥੋੜਾ ਬਹੁਤਾ ਕਰਨਾ ਪੈਂਦਾ ਹੈ ਵੀ ਐਡਾ ਵੱਡਾ ਟੂਰ ਹੁੰਦਾ ਹੈ ਸਰ, ਕਿਤੇ ਨਾ ਕਿਤੇ ਥੋੜੀ ਬਹੁਤ ਪਰੇਸ਼ਾਨੀ ਆ ਹੀ ਜਾਂਦੀ ਹੈ। ਜਿਵੇਂ ਅਸੀਂ ਦਰਾਸ ਦੇ ਵਿੱਚ ਰੁਕੇ ਸੀ ਤੇ ਉੱਥੇ ਮਾਈਨਸ ਡਿਗਰੀ 'ਚ ਟੈਂਪਰੇਚਰ ਹੁੰਦਾ ਹੈ, ਉੱਥੇ ਆਪਣਾ ਡੀਜ਼ਲ ਵਹੀਕਲ ਹੈਗਾ ਤੇ ਸਟਾਰਟ ਹੋਣ 'ਚ ਥੋੜੀ ਬਹੁਤ ਪ੍ਰੋਬਲਮ ਵਗੈਰਾ ਆਉਂਦੀ ਹੈ, ਬਾਕੀ ਸਾਰਾ ਬਹੁਤ ਵਧੀਆ ਚੱਲਿਆ ਜੀ।
ਹੂੰ ਹੂੰ ਇਹ ਤਾਂ ਨਹੀਂ ਕਿਤੇ ਪਲੀਤਾ ਤਾਂ ਨਹੀਂ ਲਾਉਣਾ ਪਿਆ ਇਹਨੂੰ?
ਨਹੀਂ ਨਹੀਂ ਸਰ, ਹੋਰ ਹਾਂ, ਨਹੀਂ ਨਹੀਂ ਨਹੀਂ, ਪਲੀਤਾ ਨਹੀਂ ਲਾਣਾ ਪਿਆ, ਲੇਕਿਨ ਇਹਨੂੰ ਜਿਵੇਂ ਅਸੀਂ ਬਰਫ਼ ਗਰਮ ਕਰਕੇ ਤੇ ਇਹਦੇ ਉੱਤੇ ਪਾਣੀ ਪਾਣਾ ਪਿਆ ਕਿਉਂਕਿ ਇਹ ਇਹਦਾ ਜਿਹੜਾ ਕੂਲੈਂਟ ਹੁੰਦਾ ਹੈ ਉਹ ਜੰਮ ਗਿਆ ਸੀ ਤਾਂ ਕਰਕੇ।
ਹੈ ਠੰਡੇ ਇਲਾਕੇ 'ਚ। ਹੂੰ ਤਾਂ ਹੁਣ ਕਿਹੜੇ ਕਿੰਨੇ ਕੁ ਪਿੰਡ ਤੁਸੀਂ ਇਸ ਏਰੀਏ ਦੇ ਕਵਰ ਕਰ ਲਿਆ, ਰਾਸ਼ਨ ਕਿੰਨੇ ਕੁ ਪਿੰਡਾਂ ਤੱਕ ਪਹੁੰਚਾਇਆ ਜਿਹੜਾ?
ਅਸੀਂ ਜੀ ਦੋ ਤੋਂ ਤਿੰਨ ਪਿੰਡਾਂ ਤੱਕ ਰਾਸ਼ਨ ਪਹੁੰਚਾ ਦਿੱਤਾ ਵੀ ਜਿੰਨਾ ਸਾਡਾ ਸਹਿਯੋਗ ਕੀਤਾ ਸਾਡੇ ਪਿੰਡ ਨੇ ਕੀਤਾ ਤੇ ਉਹਨਾਂ ਦੀ ਸਹਿਯੋਗ ਨਾਲ ਜਿੰਨੀ ਸੇਵਾ ਹੋ ਸਕੀ ਅਸੀਂ ਕੀਤੀ ਹੈ ਜੀ।
ਹੂੰ
ਦੋ ਤਿੰਨ ਤਿੰਨ ਪਿੰਡ ਹੈਗੇ ਜਿਨ੍ਹਾਂ ਦੀ ਸੇਵਾ ਅਸੀਂ ਕੀਤੀ ਹੈ।
ਤਾਂ ਬਿਲਕੁਲ ਇਹ ਉਹ ਨੌਜਵਾਨ ਆ ਤੇ ਇਹ ਉਹ ਟਰੈਕਟਰ ਆ ਜਿਹੜਾ ਟਰੈਕਟਰ ਪੰਜਾਬ ਤੋਂ ਲੈ ਕੇ ਕੰਨਿਆ ਕੰਨਿਆ ਕੁਮਾਰੀ ਤੱਕ ਪਹੁੰਚਿਆ। ਤਾਂ ਇਸ ਟਰੈਕਟਰ ਤੇ ਸਫ਼ਰ ਜਿਹੜਾ ਉਹ ਤੈਅ ਕੀਤਾ ਗਿਆ। ਤਾਂ ਖਾਸ ਕਰ ਟਰੈਕਟਰ ਦੇ ਉੱਪਰ ਨਕਸ਼ਾ ਵੀ ਜਿਹੜਾ ਬਣਾਇਆ ਗਿਆ, ਜਿਵੇਂ ਜਿਵੇਂ ਪੰਜਾਬ ਤੋਂ ਲੈ ਕੇ ਇਹ ਅੱਗੇ ਵਧਦੇ ਗਏ ਤਾਂ ਉਸੇ ਹਿਸਾਬ ਨਾਲ ਨਕਸ਼ਾ ਜਿਹੜਾ ਬਣਾਇਆ ਹੋਇਆ। ਦੇਖੋਗੇ ਇੱਧਰ ਪੰਜਾਬ ਤੋਂ ਸ਼ੁਰੂ ਕੀਤਾ ਗਿਆ, ਫਿਰ ਲੇਹ ਲਦਾਖ, ਫਿਰ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕਰਨਾਟਕਾ ਤੋਂ ਹੁੰਦਿਆਂ ਹੋਇਆਂ ਕੇਰਲਾ ਤੇ ਕੇਰਲਾ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਇਹ ਟਰੈਕਟਰ ਆ ਉਹ ਪਹੁੰਚਿਆ ਸੀਗਾ। ਤਾਂ ਸਾਡੇ ਨਾਲ ਇੱਥੇ ਇਹਨਾਂ ਦੇ ਸਾਥੀ ਮੌਜੂਦ ਆ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾ ਕਰਨ ਲਈ ਪਹੁੰਚੇ ਹੋਏ ਆ। ਤਾਂ ਟਰਾਲੀ ਤੁਸੀਂ ਦੇਖ ਲੈ ਦੇਖ ਸਕਦੇ ਹੋ ਕਿ ਟਰਾਲੀ ਵਿੱਚ ਖਾਣ ਪੀਣ ਦਾ ਸਮਾਨ ਜਿਹੜਾ ਉਹ ਲੱਦਿਆ ਹੋਇਆ। ਤਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਕਿਹਾ ਕਿ ਸੁੱਕਾ ਰਾਸ਼ਨ ਤਾਂ ਸਾਰੀਆਂ ਸੰਸਥਾਵਾਂ ਜਾਂ ਜਿੰਨੇ ਵੀ ਸਮਾਜ ਸੇਵੀ ਵੀਰ ਆ ਸੁੱਕਾ ਰਾਸ਼ਨ ਤਾਂ ਸਾਰੇ ਹੀ ਦੇ ਰਹੇ ਆ, ਪਰ ਇਹਨਾਂ ਨੇ ਕੁਝ ਵੱਖਰਾ ਕੀਤਾ। ਇੱਥੇ ਸਕੂਲ ਆ, ਸਕੂਲ ਦੇ ਵਿੱਚ ਇਹ ਖੁਦ ਆਪਣੇ ਹੱਥੀਂ ਖਾਣ ਪੀਣ ਦਾ ਜਿਹੜਾ ਰਾਸ਼ਨ ਆ ਰੋਟੀਆਂ ਜਾਂ ਸਬਜ਼ੀ ਆ ਉਸ ਨੂੰ ਆਪਣੇ ਹੱਥੀਂ ਤਿਆਰ ਕਰ ਰਹੇ ਆ ਤੇ ਤਿਆਰ ਕਰਕੇ ਉਹਨਾਂ ਘਰਾਂ ਤੱਕ ਪਹੁੰਚ ਕਰ ਰਹੇ ਆ ਜਿਸ ਜਿਨ੍ਹਾਂ ਘਰਾਂ ਤੱਕ ਜਿਹੜੀ ਬੇੜੀ ਵੀ ਜਿਹੜੀ ਬੇੜੀ ਵੀ ਨਹੀਂ ਜਾਂਦੀ ਕਿਉਂਕਿ ਪਾਣੀ ਬਹੁਤ ਆ ਉੱਥੇ, ਤਾਂ ਉਹਨਾਂ ਘਰਾਂ ਤੱਕ ਇਹ ਪਹੁੰਚ ਰਹੇ ਆ ਟਰੈਕਟਰ ਰਾਹੀਂ, ਉਹਨਾਂ ਨੂੰ ਖਾਣਾ ਜਿਹੜਾ ਉਹ ਪਹੁੰਚਾ ਰਹੇ ਆ। ਗੱਲਬਾਤ ਕਰ ਲੈਂਦੇ ਆ। ਦੇਖ ਸਕਦੇ ਹੋ ਪਤੀਲੇ, ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦੇਣ, ਤਾਂ ਦੇਖੋਗੇ ਹੱਥੀਂ ਖਾਣ ਪੀਣ ਦਾ ਰਾਸ਼ਨ ਜਿਹੜਾ ਉਹ ਤਿਆਰ ਕੀਤਾ ਹੋਇਆ। ਪਤੀਲੇ ਜਿਹੜੇ ਸਬਜ਼ੀ ਨਾਲ ਭਰੇ ਹੋਏ ਆ, ਮਿੱਠੇ ਚੌਲ ਬਣਾਏ ਹੋਏ ਆ, ਰੋਟੀ ਬਣਾਈ ਹੋਈ ਆ ਤੇ ਸਾਰਾ ਕੁਝ ਉਹਨਾਂ ਘਰਾਂ ਤੱਕ ਲੈ ਕੇ ਜਾਣਗੇ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਕੀ ਆ ਤੁਹਾਡਾ?
ਮੇਰਾ ਨਾਮ ਅਟਲ ਵੀਰ ਹੈ ਜੀ।
ਤੁਹਾਡਾ ਕਿਹੜਾ ਪਿੰਡ ਆ?
ਅਮਰਪੁਰਾ ਹੀ ਹੈ ਜੀ।
ਅਮਰਪੁਰਾ ਹੀ ਆ।
ਹਾਂਜੀ।
ਤਾਂ ਲੋਕ ਤਾਂ ਸੁੱਕਾ ਰਾਸ਼ਨ ਵੰਡ ਰਹੇ ਆ, ਆਟਾ ਵੰਡ ਰਹੇ ਆ, ਦਾਲਾਂ ਵੰਡ ਰਹੇ ਆ ਜਾਂ ਹੋਰ ਬ੍ਰੈਡ ਵਗੈਰਾ ਵੰਡ ਰਹੇ ਆ, ਤੁਸੀਂ ਪਤੀਲੇ ਹੀ ਭਰ ਲਏ ਸਬਜ਼ੀ ਦੇ।
ਇਹ ਆਸਾਨ ਹੈ ਜੀ ਥੋੜਾ ਜਿਹਾ ਬਣਾਉਣ ਵਾਸਤੇ ਵਿਚਾਰੇ ਨੂੰ।
ਹੂੰ
ਹੁਣ ਨਾ ਤਾਂ ਇਹਨਾਂ ਦੇ ਘਰੇ ਚੁੱਲ੍ਹਾ ਹੈਗਾ, ਨਾ ਲੱਕੜਾਂ ਹੈਗੀਆਂ, ਇਸ ਕਰਕੇ ਅਸੀਂ ਬਣਾ ਕੇ ਘਰ ਘਰ ਵੰਡਦੇ ਪਏ ਹਾਂ।
ਹੂੰ ਹੂੰ
ਸਾ ਹੁਣ ਸਾਰਾ ਦਿਨ ਇੱਥੇ ਸਕੂਲ 'ਚ ਚੱਲਦਾ ਸੀ ਲੰਗਰ, ਇੱਥੇ ਬਹੁਤ ਲੋਕਾਂ ਨੇ ਲੰਗਰ ਛਕਿਆ ਹੈ ਤੇ ਬਹੁਤ ਮਤਲਬ ਸਾਰੇ ਪਿੰਡ ਨੂੰ ਅਸੀਂ ਕਵਰ ਕਰ ਰੱਖਿਆ ਹੈ।
ਹੂੰ ਹੂੰ ਹੂੰ
ਹੁਣ ਜਾ ਕੇ ਗੁਰੂ ਘਰ 'ਚ ਜਿੰਨਾ ਵੀ ਮਾਲ ਬਚਿਆ ਹੈਗਾ ਆ ਉੱਥੇ ਦੇ ਕੇ ਆਵਾਂਗੇ ਅਸੀਂ।
ਬਿਲਕੁਲ, ਇਹ ਵੀ ਇਹਨਾਂ ਦੀ ਜਿਹੜੀ ਜਿਹੜੀ ਪਹਿਲ ਕਦਮੀ ਹੈ ਇਹ ਬਹੁਤ ਵਧੀਆ ਲੱਗੀ ਇਹਨਾਂ ਦੀ, ਕਿਉਂਕਿ ਕਾਫੀ ਵੀਡੀਓ ਵੀਡੀਓ ਜਿਹੜੀਆਂ ਉਹ ਸਾਹਮਣੇ ਆਈਆਂ ਕਿ ਸੁੱਕਾ ਰਾਸ਼ਨ ਜਿਹੜਾ ਉਹ ਨਾ ਪਿੰਡਾਂ ਵਿੱਚ ਲਿਆਂਦਾ ਜਾਵੇ, ਤਾਂ ਇਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ ਬਹੁਤ ਵਧੀਆ ਕਿ ਆਪਣੇ ਹੱਥੀਂ ਇੱਥੇ ਖਾਣ ਪੀਣ ਦਾ ਰਾਸ਼ਨ ਜਿਹੜਾ ਉਹ ਤਿਆਰ ਕਰ ਰਹੇ ਆ। ਤਿਆਰ ਕਰਕੇ ਸਬਜ਼ੀ ਆ, ਮਿੱਠੇ ਚੌਲ ਆ, ਪ੍ਰਸ਼ਾਦੇ ਆ, ਤਾਂ ਖੁਦ ਹੱਥੀਂ ਤਿਆਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਆ। ਤਾਂ ਸ਼ਾਬਾਸ਼ ਇਹ ਵੀ ਇਸ ਨੌਜਵਾਨ ਨੂੰ ਬਣਦੀ ਆ ਜਿਸ ਨੇ ਪਹਿਲੀ ਵਾਰ ਪੰਜਾਬ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਸਨੇ ਇਸ ਟਰੈਕਟਰ ਤੇ ਹੀ ਜਿਹੜਾ ਸਫ਼ਰ ਹੈ ਉਹ ਤੈਅ ਕੀਤਾ ਤੇ ਹੁਣ ਇਹ ਟਰੈਕਟਰ ਲੈ ਕੇ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਿਆ ਹੋਇਆ ਤੇ ਇੱਥੇ ਘਰ ਘਰ ਜਿਹੜਾ ਰਾਸ਼ਨ ਆ ਉਹ ਪਹੁੰਚਾਇਆ ਜਾ ਰਿਹਾ। ਅਗਰ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਜਿਹੜੀ ਜ਼ਰੂਰ ਕਰਨਾ।